Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। Voice of Batala ਵੱਲੋਂ ਸਿਵਲ ਹਸਪਤਾਲ 'ਚ ਲਗਾਏ ਢਾਈ ਸੌ ਤੋਂ ਵੱਧ Herbal Plant. ਵੱਧ ਤੋਂ ਵੱਧ ਪੌਦੇ ਲਗਾਉਣ ਨਾਲ ਅਤੇ ਉਹਨਾਂ ਦੀ ਸੇਵਾ ਸੰਭਾਲ ਨਾਲ ਹੀ ਅਸੀਂ ਆਪਣੇ ਬੱਚਿਆਂ ਨੂੰ ਇੱਕ ਬਿਹਤਰੀਨ ਜ਼ਿੰਦਗੀ ਦੇ ਸਕਦੇ ਹਾਂ। Doctor Lakhbir Singh Bhagowalia, world record holder Kunwar Amritbir ਨੇ ਸਾਰਿਆਂ ਨੂੰ ਇੱਕ ਇੱਕ ਬੂਟਾ ਲਗਾਉਣ ਲਈ ਹੱਥ ਜੋੜ ਕੇ ਕੀਤੀ ਅਪੀਲ। ਅੱਜ ਸਥਾਨਕ ਸਿਵਲ ਹਸਪਤਾਲ ਬਟਾਲਾ ਵਿਖੇ ਸਿਵਲ ਹਸਪਤਾਲ ਦੇ ਐਸਐਮਓ ਮਨਿੰਦਰਜੀਤ ਸਿੰਘ ਜੀ ਦੇ ਸਹਿਯੋਗ ਨਾਲ Voice of Batala ਵੱਲੋਂ ਖਾਲਸਾ ਏਡ ਨਾਲ ਮਿਲ ਕੇ ਸਿਵਲ ਹਸਪਤਾਲ ਵਿੱਚ ਮਰੀਜ਼ਾਂ ਨੂੰ ਸ਼ੁੱਧ ਤੇ ਤਾਜ਼ੀ ਹਵਾ ਪ੍ਰਦਾਨ ਕਰਨ ਲਈ ਢਾਈ ਸੌ ਤੋਂ ਵੱਧ ਹਰਬਲ ਬੂਟੇ ਲਗਾਏ ਗਏ। Voice of Batala ਦੇ ਪ੍ਰੈਜ਼ੀਡੈਂਟ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ ਨੇ ਕਿਹਾ ਕਿ ਸਾਡਾ ਮੇਨ ਮੋਟਿਵ ਇਹ ਹੋਇਆ ਕਿ ਬਟਾਲਾ ਨੂੰ green, clean and beautiful city ਬਣਾਉਣਾ। ਅੱਜ ਉਸੇ ਦੇ ਤਹਿਤ ਹੀ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਹਰਬਲ ਬੂਟੇ ਲਗਾਏ ਗਏ ਹਨ, ਜਿਸ ਵਿੱਚ Voice of Batala ਦੇ ਹਰ ਇੱਕ ਮੈਂਬਰ ਵੱਲੋਂ ਹਿੱਸਾ ਲਿਆ ਗਿਆ ਹੈ ਤੇ ਆਉਣ ਵਾਲੇ ਦਿਨਾਂ 'ਚ Voice of Batala ਵੱਲੋਂ ਪੂਰੇ ਸ਼ਹਿਰ 'ਚ ਬੂਟੇ ਲਗਾ ਕੇ ਪ- ਬਟਾਲਾ ਨੂੰ ਹਰਿਆ ਭਰਿਆ ਕੀਤਾ ਜਾਵੇਗਾ। ਇਸ ਮੌਕੇ ਕੁੰਵਰ ਅਮਰਿਤਬੀਰ ਸਿੰਘ, ਮਾਸਟਰ ਜੋਗਿੰਦਰ ਸਿੰਘ ਜੀ ਅਚਲੀ ਗੇਟ ਅਤੇ Voice of Batala ਦੇ ਐਡਵਾਈਜ਼ਰ ਨੇ ਕਿਹਾ ਕਿ ਗਰਮੀ ਦੇ ਟੈਂਪਰੇਚਰ ਨੂੰ ਘਟਾਉਣ ਲਈ ਬੂਟੇ ਲਗਾਉਣਾ ਬਹੁਤ ਜ਼ਰੂਰੀ ਹੈ ਅਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਉਹਨਾਂ ਦੀ ਦੇਖਭਾਲ ਕਰਨਾ, ਉਹਨਾਂ ਨੂੰ ਸਮੇਂ ਸਿਰ ਪਾਣੀ ਦੇਣਾ। ਆਓ ਬਾਕੀ ਸੁਣਦੇ ਹਾਂ ਉਹਨਾਂ ਦੇ ਮੂੰਹ ਤੋਂ ਹੀ ਉਹਨਾਂ ਦੀ ਜ਼ੁਬਾਨੀ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub News.
ਮੈਂ ਡਾਕਟਰ ਮਨਿੰਦਰਜੀਤ ਸਿੰਘ, ਐਸਐਮਓ ਐਸਡੀਐਚ ਬਟਾਲਾ। ਅੱਜ ਇੱਥੇ ਐਸਡੀਐਚ ਬਟਾਲਾ ਵਿਖੇ ਨਾਨਕ ਬਗੀਚੀ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਵੇਂ ਕਿ ਨਾਨਕ ਬਗੀਚੀ ਦਾ ਪੰਜ ਸੌ ਗਜ ਏਰੀਏ ਵਿੱਚ ਵੱਧ ਤੋਂ ਵੱਧ ਮੈਡੀਸਨਲ ਹਰਬਲ ਬੂਟੇ ਜਿਹੜੇ ਹੈਗੇ ਆ, ਢਾਈ ਸੌ ਤੋਂ ਤਿੰਨ ਸੌ ਦੀ ਗਿਣਤੀ ਵਿੱਚ ਲਗਾਉਣ ਦੀਆਂ ਹਦਾਇਤਾਂ ਹੋਈਆਂ ਹਨ। ਉਸ ਤਹਿਤ ਅੱਜ ਇੱਥੇ ਨਾਨਕ ਬਗੀਚੀ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਵਾਇਸ ਆਫ ਬਟਾਲਾ ਦੀ ਜਿਹੜੀ ਟੀਮ ਹੈਗੀ ਹੈ, ਜਿਹੜੀ ਕਿ ਪਹਿਲਾਂ ਤੋਂ ਹੀ ਇਸ ਕੰਮ 'ਚ ਬਹੁਤ ਮਹਾਰਤ ਹਾਸਲ ਕਰ ਚੁੱਕੀ ਹੈ, ਜਿਹਨੇ ਗ੍ਰੀਨ ਪੀਸ ਬਟਾਲਾ ਦਾ ਜ਼ਿੰਮਾ ਚੁੱਕਿਆ ਹੋਇਆ ਹੈ ਤੇ ਉਹ ਇਸ ਕੰਮ 'ਚ ਬੜੇ ਹੀ ਪ੍ਰੋਫੈਸ਼ਨਲ ਨੇ। ਅੱਜ ਉਹਨਾਂ ਦੇ ਸਹਿਯੋਗ ਨਾਲ, ਅ, ਜਿਵੇਂ ਕਿ ਪੰਜਾਬ ਸਰਕਾਰ ਦੀ ਇੱਕ ਹੋਰ ਹਦਾਇਤ ਹੈਗੀ ਹੈ ਕਿ ਇੱਕ ਹਜ਼ਾਰ ਦੇ ਰਾਉਂਡ ਅਬਾਊਟ ਬੂਟੇ ਜਿਹੜੇ ਹੈਗੇ ਆ ਐਸਡੀਐਚ ਬਟਾਲਾ ਦੇ ਹਦੂਦ ਵਿੱਚ ਲਗਾਉਣੇ ਆ, ਤੇ ਨਾਨਕ ਬੀਚ ਬਗੀਚੀ ਤੋਂ ਇਲਾਵਾ, ਇੱਥੇ ਹਰਬਲ ਬੂਟਿਆਂ ਲਗਾਉਣ ਤੋਂ ਇਲਾਵਾ ਪੂਰੇ ਐਸਡੀਐਚ ਬਟਾਲਾ ਦੇ ਜਿੰਨੇ ਵੀ ਇਹਦੀ ਹਦੂਦ ਵਿੱਚ ਜਿਹੜੇ ਬਾਕੀ ਜਿਹੜੇ ਬੂਟੇ ਹੈਗੇ ਆ, ਉਹਦੇ ਵਿੱਚ ਇਹ ਸਾਡਾ ਪੂਰਾ ਸਹਿਯੋਗ ਕਰ ਰਹੇ ਆ ਤੇ ਆਹੀ ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। Thank you very much.
ਮੈਂ ਡਾਕਟਰ ਲਖਵੀਰ ਸਿੰਘ ਭਾਗੋਵਾਲੀਆ, ਮੁੱਖ ਸੇਵਾਦਾਰ, ਵਾਇਸ ਆਫ ਬਟਾਲਾ ਤੇ ਆਕਾਸ਼ ਹਸਪਤਾਲ ਬਟਾਲਾ। ਅੱਜ ਐਸਐਮਓ ਸਾਹਿਬ ਤੇ ਹੈਲਥ ਅਥਾਰਟੀ ਦੇ ਸੱਦੇ ਉੱਪਰ ਅਸੀਂ ਵਾਇਸ ਆਫ ਬਟਾਲਾ ਦੇ ਸਾਰੇ ਨੁਮਾਇੰਦੇ ਤੇ ਖਾਲਸਾ ਏਡ ਦੇ ਸਾਰੇ ਨੁਮਾਇੰਦੇ ਜਿਹੜੇ ਇੱਥੇ ਇਕੱਠੇ ਹੋਏ ਆ, ਕਿਉਂਕਿ ਐਸਐਮਓ ਸਾਹਿਬ ਨੂੰ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਮ- ਦਿੱਤੀਆਂ ਗਈਆਂ ਸੀ ਕਿ ਇੱਥੇ ਗੁਰੂ ਨਾਨਕ ਬਗੀਚੀ, ਜਿਹਦੇ ਵਿੱਚ ਦੋ ਤੋਂ ਢਾਈ ਸੌ ਬੂਟਾ ਜਿਹੜਾ ਹਰਬਲ ਪਲਾਂਟਸ ਲਗਾਉਣਾ ਤੇ ਇੱਕ ਹਜ਼ਾਰ ਬੂਟਾ ਜਿਹੜਾ ਹੋਰ ਇਹ ਸਿਵਲ ਹਸਪਤਾਲ ਦੇ ਚੌਗਿਰਦੇ ਦੇ ਵਿੱਚ ਕਰੀ ਕਲੀਨ, ਗ੍ਰੀਨ ਅਤੇ ਬਿਊਟੀਫੁਲ ਸਿਟੀ ਬਟਾਲਾ ਸਾਡਾ ਪ੍ਰੋਜੈਕਟ ਹੈ, ਉਹਨੂੰ ਮੁਕੰਮਲ ਕਰਨ ਲਈ ਇਹ ਸਰਕਾਰ ਸਾਡਾ ਸਾਥ ਦੇ ਰਹੀ ਹੈ। ਤੇ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਵੀ ਇਹਦੇ ਵਿੱਚ ਇਹਦੇ ਵਿੱਚ ਭਾਗ ਲਈਏ ਔਰ ਇਹ ਜਿਹੜੀ ਐਨਵਾਇਰਮੈਂਟ ਪ੍ਰੋਟੈਕਸ਼ਨ ਮੁਹਿੰਮ ਹੈ, ਉਹਦਾ ਇੱਕ ਹਿੱਸਾ ਬਣੀ। ਸੋ ਸਾਡੀ ਸਾਰੀ ਟੀਮ ਅੱਜ ਇੱਥੇ ਆਈ ਹੈ, ਖਾਲਸਾ ਏਡ ਵਾਲੇ ਵੀ ਮੁੰਡੇ ਆਏ ਆ ਸਾਰੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਸਾਰੇ ਜਣੇ ਅਸੀਂ ਇਕੱਠੇ ਰਲ ਮਿਲ ਕੇ ਕੰਮ ਕਰ ਰਹੇ ਹਾਂ ਤੇ ਹੈਲਥ ਅਥਾਰਟੀ ਦਾ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਤੇ ਇਹਦੇ ਲਈ ਮੈਂ ਐਸਐਮਓ ਸਾਹਿਬ ਤੇ ਸਾਰੀ ਸਮੁੱਚੀ ਹੈਲਥ ਅਥਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮਾਸਟਰ ਜੋਗਿੰਦਰ ਸਿੰਘ ਜੀ ਐਚਲੀ ਗੇਟ, ਸਾਰੇ ਸਾਡੇ ਸੱਜਣ ਜਿੰਨੇ ਵੀ, ਬਾਜਵਾ ਸਾਹਿਬ, ਡਾਕਟਰ ਹਰਪਾਲ ਸਿੰਘ, ਸਾਰੇ ਆਏ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਿ ਉਹ ਵੱਧ ਚੜ੍ਹ ਕੇ ਪਿਛਲੇ ਸਾਲ ਤੋਂ ਹੀ ਜਿਹੜੇ ਵਾਇਸ ਆਫ ਬਟਾਲਾ ਦੇ clean green and beautiful project ਆ, ਬਟਾਲਾ ਪ੍ਰੋਜੈਕਟ ਆ, ਉਹਦੇ ਵਿੱਚ ਹਿੱਸਾ ਲੈ ਰਹੇ ਆ। ਤੇ ਅੱਜ ਤੋਂ ਇਹ ਮੁਹਿੰਮ ਜਿਹੜੀ ਪਲਾਂਟੇਸ਼ਨ ਡਰਾਈਵ ਆ, ਇਹ ਵੀ ਸਮਝ ਲਓ ਕਿ ਅਸੀਂ ਸ਼ੁਰੂ ਕਰ ਦਿੱਤੀ ਆ ਸਿਵਲ ਹਸਪੀਟਲ ਬਟਾਲਾ ਤੋਂ।
ਤੇ ਕਿੰਨੇ ਅੱਜ ਲਾਏ?
ਅੱਜ ਅਸੀਂ ਢਾਈ ਸੌ ਬੂਟਾ ਲਾਵਾਂਗੇ ਇੱਥੇ, ਹਰਬਲ ਪਲਾਂਟਸ ਦੋ ਢਾਈ ਸੌ ਜਿੰਨੇ ਹੈਗੇ ਉਹ ਲਾ ਦਾਂਗੇ, ਸੋ ਇਹ ਪੁੱਟ ਲਏ ਜਾਣਗੇ। ਤੇ ਕੱਲ੍ਹ ਤੋਂ ਆਪਾਂ ਬਾਹਰ ਜਿਹੜੀ ਬਾਹਰ ਦੀ ਸਿਵਲ ਹਸਪੀਟਲ ਦੀ ਹਦੂਦ ਦੇ ਅੰਦਰ ਆ ਜਾਂ ਬਾਹਰ ਜਿੱਥੇ ਵੀ ਲੋੜ ਹੋਈ, ਉਹ ਜਿਹੜਾ ਇੱਕ ਹਜ਼ਾਰ ਬੂਟਾ ਇਹਨਾਂ ਨੂੰ ਮਿਲਿਆ, ਉਹ ਲਾ ਕੇ ਮੁਕੰਮਲ ਪੂਰਾ ਕਰਾਂਗੇ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਕੁੰਵਰ ਅੰਮ੍ਰਿਤਵੀਰ ਸਿੰਘ ਤੇ ਮੈਂ ਸ਼ੁਕਰਗੁਜ਼ਾਰ ਹਾਂ ਜੀ ਵੌਇਸ ਆਫ ਬਟਾਲਾ ਦੀ ਸਾਰੀ ਟੀਮ ਦਾ, ਸਾਡੇ ਰਿਸਪੈਕਟਡ ਐਸਐਮਓ ਸਾਹਿਬ ਸਿਵਲ ਹਸਪਤਾਲ ਬਟਾਲਾ ਤੋਂ ਤੇ ਬਾਕੀ ਖਾਲਸਾ ਏਡ ਦੀ ਸਾਰੀ ਟੀਮ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ, ਇੱਥੇ ਆਉਣ ਦਾ ਮੌਕਾ ਦਿੱਤਾ, ਕਿਉਂਕਿ ਸਾਡੀ ਸਰਕਾਰ ਨੇ ਇੱਕ ਹਦਾਇਤਾਂ ਪਾਲਿਸੀ ਜਾਰੀ ਕੀਤੀ ਹੈ ਕਿ ਆਪਾਂ ਗੁਰੂ ਨਾਨਕ ਬਗੀਚੀ ਦੇ ਵਿੱਚ, ਜੋ ਕਿ ਆਪਣੀ ਸਿਵਲ ਹਸਪਤਾਲ ਦੇ ਵਿੱਚ ਆ, ਉੱਥੇ ਢਾਈ ਤੋਂ ਤਿੰਨ ਸੌ ਬੂਟੇ ਲਾਉਣੇ ਨੇ ਜਿਹੜੇ ਹਰਬਲ ਪਲਾਂਟਸ ਹੁੰਦੇ ਨੇ, ਸਾਡੇ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ, ਫਰੈਸ਼ ਏਅਰ ਵਾਸਤੇ। ਤੇ ਸਾਡੀ ਸਾਰੀ ਟੀਮ ਇੱਥੇ ਮੌਜੂਦ ਆ, ਜਿਨ੍ਹਾਂ ਨੇ ਤੁਸੀਂ ਇੰਟਰਵਿਊ ਕੀਤੀ, ਪਹਿਲਾਂ ਵੀ ਕੀਤੀ ਹੈ, ਤੇ ਸਵੇਰ ਤੋਂ ਇਹ ਬੂਟੇ ਲਾ ਰਹੇ ਨੇ ਇੱਥੇ। ਤੇ ਮੈਨੂੰ ਬੜੱਪਣ ਆ ਜੀ ਇਹਨਾਂ ਦਾ ਜਿਹੜਾ ਮੈਨੂੰ ਇੱਥੇ ਬੁਲਾਇਆ ਇਹਨਾਂ ਨੇ। ਖੁਸ਼ਕਿਸਮਤ ਆ ਕਿ ਮੈਨੂੰ ਇੱਕ ਆਈਕਨ ਚੁਣਿਆ ਇਸ ਕੰਮ ਵਾਸਤੇ ਇਹਨਾਂ ਨੇ, ਵੌਇਸ ਆਫ ਬਟਾਲਾ ਦੀ ਟੀਮ ਨੇ। ਤੇ ਮੈਂ ਇੱਥੇ ਤੁਹਾਡੇ ਸਾਰੇ ਨਾਗਰਿਕਾਂ ਨੂੰ ਵੀ ਇੱਕ ਹਦਾਇਤਾਂ ਦਿੰਦਾ, ਇੱਕ ਗੁਜ਼ਾਰਿਸ਼ ਕਰਦਾ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਛੋਟਾ ਬੇਟਾ ਹੋਣ ਦੇ ਨਾਤੇ, ਤੁਹਾਡਾ ਛੋਟਾ ਭਰਾ ਹੋਣ ਦੇ ਨਾਤੇ, ਕਿ ਤੁਸੀਂ ਕਿ ਤੁਸੀਂ ਵੀ ਸਾਰੇ ਆਪਣੇ ਆਲੇ ਦੁਆਲੇ ਬੂਟੇ ਜ਼ਰੂਰ ਲਗਾਓ, ਜਿੱਥੇ ਵੀ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਹੈ, ਤੁਹਾਡੀ ਮੋਟਰ ਤੇ, ਤੁਹਾਡੇ ਘਰਾਂ ਦੇ ਵਿੱਚ, ਤੇ ਸਿਵਲ ਹਸਪਤਾਲ ਜਿੱਥੇ ਸਾਰੀਆਂ ਟੀਮਾਂ ਇਹ ਕੰਮ ਕਰ ਰਹੀਆਂ ਨੇ, ਉੱਥੇ ਤੁਸੀਂ ਵੀ ਆਉਂਦੇ ਜਾਂਦੇ, ਕਦੇ ਆਉਂਦੇ ਹੋ ਤੇ ਪਾਣੀ ਪੂਣੀ ਪਾ ਦਿਆ ਕਰੋ ਇਹਨਾਂ ਨੂੰ, ਤਾਂ ਜੋ ਇਹ ਪਲਣ ਤੇ ਆਪਣੇ ਆਪ ਨੂੰ ਵਧੀਆ, ਸਾਨੂੰ ਵਧੀਆ ਫਰੈਸ਼ ਏਅਰ ਮਿਲੇ ਤੇ ਸਾਡਾ ਐਨਵਾਇਰਮੈਂਟ ਸਾਫ਼ ਸੁਥਰਾ ਹੋਵੇ। ਧੰਨਵਾਦ ਜੀ।
ਅੱਜ ਬਲਿਹਾਰੀ ਕੁਦਰਤ ਵਸਿਆ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੂੰ ਕਮਾਉਂਦੇ ਹੋਏ, ਜਿੱਥੇ ਐਸਐਮਓ ਸਾਹਿਬ, ਵਾਇਸ ਆਫ ਬਟਾਲਾ, ਖਾਲਸਾ ਏਡ, ਬਾਕੀ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਅੱਜ ਅ, ਸਿਵਲ ਹਸਪਤਾਲ ਵਿਖੇ ਐਸਐਮਓ ਦੇ ਸੱਦੇ ਤੇ ਪਹੁੰਚ ਕੇ ਇਹ ਜਿਹੜਾ ਹੈ ਵਾਤਾਵਰਨ ਨੂੰ ਸ਼ੁੱਧ ਬਣਾਉਣ ਵਾਸਤੇ ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਮੈਡੀਸਨ ਦੇ ਨਾਲ ਸੰਬੰਧਿਤ ਪਲਾਂਟ ਨੇ ਔਰ ਵਾਤਾਵਰਨ ਨਾਲ ਸੰਬੰਧਿਤ ਪਲਾਂਟ ਨੇ, ਉਹਨਾਂ ਨੂੰ ਅੱਜ ਇੱਥੇ ਸਿਵਲ ਹਸਪਤਾਲ ਵਿੱਚ ਲਾ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਐਸਐਮਓ ਸਾਹਿਬ ਦਾ, ਡਾਕਟਰ ਭਾਗੋਵਾਲੀਆ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਇਸ ਵਾਈਸ ਆਫ ਬਟਾਲਾ ਵੱਲੋਂ ਐਡਵਾਈਜ਼ਰ ਡਾਕਟਰ ਭਗਵਤ ਸਾਹਿਬ, ਜੋ ਇਸ ਸੰਸਥਾ ਦੇ ਮੁਖੀ ਹਨ, ਤੇ ਸਮੂਹ ਮੈਂਬਰ ਜਿਹੜੇ ਆਏ ਨੇ ਖਾਲਸਾ ਏਡ ਵਾਲੇ, ਇਹ ਸਭ ਆਪਾਂ ਡਾਕਟਰ ਸਾਹਿਬ ਨੇ ਇੱਥੇ ਗੁਰੂ ਨਾਨਕ ਵਾੜੀ ਸੀ ਤੇ ਉਹਨਾਂ ਦੇ ਵਿੱਚ ਜਿਹੜੇ ਮੈਡੀਕੇਟਡ ਬੂਟੇ ਲਾਉਣੇ ਨੇ, ਉਹ ਲਾ ਰਹੇ ਸੀ ਢਾਈ ਸੌ ਜਾਂ ਤਿੰਨ ਸੌ। ਉਸ ਤੋਂ ਬਾਅਦ ਇਹਨਾਂ ਨੂੰ ਹਜ਼ਾਰ ਪੌਦਾ ਜਿਹੜਾ ਇਸ ਹਦੂਦ ਵਿੱਚ ਲਾਉਣ ਦੀ ਹਦਾਇਤ ਹੋਈ ਨੇ। ਉਹਦੇ ਵਿੱਚ ਵੀ ਵਾਇਸ ਆਫ ਬਟਾਲਾ ਸਾਰੇ ਪੌਦਿਆਂ ਨੂੰ ਜਿੱਥੇ ਜਿੱਥੇ ਕਹਿਣਗੇ, ਉੱਥੇ ਉੱਥੇ ਲਾਇਆ ਜਾਏਗਾ। ਤੇ ਮੈਂ ਇਹ ਬੇਨਤੀ ਕਰਦਾ ਡਾਕਟਰ ਸਾਹਿਬ ਨੂੰ ਵੀ ਤੇ ਸਮੂਹ ਆਉਣ ਵਾਲੇ ਇੱਥੇ ਜਿੰਨੇ ਸਾਥੀ ਨੇ ਵੀ ਇਹਨਾਂ ਨੂੰ ਤੇ ਤੋੜਨ ਨਾ, ਇੱਕ ਜੇ ਲੋੜ ਅਨੁਸਾਰ ਇਹਨਾਂ ਨੂੰ ਪਾਣੀ ਪਾਇਆ ਜਾਵੇ। ਜੇ ਸਾਰੇ ਬੰਦੇ, ਜੇ ਸਾਰੀ ਸ- ਜਨਤਾ ਆਪਾਂ ਇਸ ਬੰਨੇ ਧਿਆਨ ਦਿਆਂਗੇ ਤੇ ਪੋਲੂਸ਼ਨ ਤੋਂ ਬਚਣ ਵਾਸਤੇ ਤੇ ਜਾਂ ਟੈਂਪਰੇਚਰ ਘੱਟ ਕਰਨ ਵਾਸਤੇ ਕੋਈ ਸਮਾਂ ਦੂਰ ਨਹੀਂ ਹੋਵੇਗਾ। ਧੰਨਵਾਦ।